ਪਿਛਲੇ ਸੂਏ ਸਿੰਬਰਾ ਕਿੰਨਾ ਦਿੱਤਾ ਸੀ?
ਇਹਨੇ 10 ਲੀਟਰ ਦੁੱਧ ਦਿੱਤਾ ਬਾਈ।
10 11 ਵਧੀਆ ਦਿੱਤਾ ਸੀਗਾ?
ਹਾਂ ਬਾਈ, ਹਾਂ।
10 ਕਿਲੋ ਬਾਈ ਕਹਿੰਦਾ ਪਿਛਲੇ ਸੂਏ ਆਪਣੇ ਕੋਲੇ ਦੂਸਰੇ ਸੂਏ ਦਿੱਤਾ, ਐਤਕੀ ਤੀਜਾ।
ਕੋਈ ਚਾਟ ਨਹੀਂ ਪਾਉਣ ਦੀ ਲੋੜ ਬਾਈ।
ਅੱਛਾ।
ਜਿਹੜੇ ਟਾਈਮ ਤੂੰ ਤੜਕੇ ਚੋਏਗਾ, ਉਸੇ ਟਾਈਮ ਹੀ ਹੱਥ ਨਿਕਲੂ ਬਾਈ।
ਅੱਛਾ।
ਹਾਂ, ਇਹੀ ਕੰਮ ਹੈ ਇਹਦਾ।
ਤੇ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਭਾਰਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਸੈਂਬਰ ਦੇ ਘਰੋਂ। ਜਮਾ ਇੱਕ ਘਰੇਲੂ ਪਸ਼ੂ ਪਾਰਕ ਆ ਵੀਰੇ ਜਮਾ। ਤੇ ਕਿੰਨੇ ਦਿਨਾਂ ਦੀ ਇਹ ਮੱਝ ਸੂਈ ਹੋਈ ਆ, ਕੀ ਮੁੱਲ, ਆਪਾਂ ਬਾਈ ਤੋਂ ਆਜੋ ਲੈਨੇ ਆ ਡਿਟੇਲ। ਤੇ ਬਾਈ ਆਹ ਦੇਖ ਲਓ, ਧਾਰ ਕੱਢੀ ਜਾਂਦਾ, ਜਮਾ ਠੰਡੀ ਸੀਲ, ਕੋਈ ਪਰਵਾਹ ਹੀ ਨਹੀਂ ਕਰਦੀ, ਕਿਵੇਂ ਮਰਜ਼ੀ ਬੰਦਾ ਕੋਲੇ ਖੜਾ ਰਵੇ। ਬਾਈ ਵੀਰੇ ਇੱਕ ਆਪਦਾ ਛੋਟੇ ਜਿਹੇ ਕੰਮ ਤੇ ਕੋਈ ਜੌਬ ਕਰਦਾਗਾ, ਉਹਦਾ ਕਰਕੇ ਬਾਈ ਨੂੰ ਘਰੇ ਇਹ ਚੋਣੀ ਕਰਨੀ ਔਖੀ ਹੈ ਤੇ ਤਾਂਹੀਓਂ ਸੇਲ ਕਰਦਾ। ਜਮਾ ਠੰਡੀ ਸੀਲ ਆ, ਹਜੇ ਨਵੇਂ ਜਿਹੇ ਹਾਣ ਚ ਵੀਰੇ ਹੈਗੀ ਆ। ਕਹਿਣ ਨੂੰ ਤਾਂ ਬਾਈ ਕਹਿੰਦਾ ਕਿੰਨਵੇਂ ਵੀ ਸੂਏ ਕਹਿ ਦਈਏ। ਹੋਰ ਬਾਈ ਸਿੰਬਰ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਮਾੜਾ ਉੱਚੀ ਬੋਲੀਂ ਵੀਰੇ, ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦੇ।
96530 ਬਾਈ 76424।
ਠੀਕ ਆ। ਸੈਂਬਰ, ਤੂੰ ਤਾਂ ਹਨਾ ਆਪਣਾ ਪਿੰਡ ਕੋਟਭਾਰਾ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ।
ਤੂੰ ਲੱਗ ਗਿਆ ਵੀਰੇ ਹਨਾ ਕੰਮ ਤੇ?
ਹਾਂਜੀ, ਹਾਂਜੀ।
ਅੱਜ ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹਨੂੰ 15-20 ਦਿਨ ਹੋ ਗਏ ਬਾਈ।
15 ਹੋ ਗਏ।
ਹਾਂ, ਕਟਰੂ ਮਰ ਗਿਆ ਜੀ ਬਾਈ।
ਕਟਰੂ ਮਰ ਗਿਆ ਸੀਗਾ?
ਹਾਂ ਬਾਈ।
ਮਰ ਗਿਆ ਸੀ। ਤੇ ਹੁਣ ਦੋਸਤਾ ਸਹੀ ਸਹੀ ਤੇਰੇ ਕੋਲੇ ਕਿੰਨੇ ਦੁੱਧ ਤੇ ਆ ਗਈ ਬਾਈ ਹੁਣ ਇਹ?
ਇਹ 7 ਲੀਟਰ ਦੁੱਧ ਦਿੰਦੀ ਆ ਬਾਈ।
ਦੋਨੇ ਟਾਈਮਾਂ ਦਾ 7 ਕਿਲੋ ਤੇ ਆ ਗਈ?
ਆਹ ਤੁਹਾਡੇ ਸਾਹਮਣੇ ਦੇਖ ਲਓ ਬਾਈ।
ਹਾਂ, ਆ ਬਾਈ ਚੋਈ ਜਾਂਦਾ। 7 ਕਿਲੋ ਬਾਈ ਕਹਿੰਦਾ ਦੋਨੇ ਟਾਈਮਾਂ ਦਾ ਦੁੱਧ ਤੇ ਹੁਣ ਇਹ ਆ ਗਈ। ਪਿਛਲੇ ਸੂਏ ਸਿੰਬਰਾ ਕਿੰਨਾ ਦਿੱਤਾ ਸੀ?
ਇਹਨੇ 10 ਲੀਟਰ ਦੁੱਧ ਦਿੱਤਾ ਬਾਈ।
10 11 ਵਧੀਆ ਦਿੱਤਾ ਸੀਗਾ?
ਹਾਂ ਬਾਈ, ਹਾਂ।
10 ਕਿਲੋ ਬਾਈ ਕਹਿੰਦਾ ਪਿਛਲੇ ਸੂਏ ਆਪਣੇ ਕੋਲੇ ਦੂਸਰੇ ਸੂਏ ਦਿੱਤਾ, ਐਤਕੀ ਤੀਜਾ ਸੂਈ ਆ, ਹੈਂ?
ਹਾਂ ਬਾਈ, ਹਾਂ।
ਤੀਜਾ ਸੂਈ।
ਆਪਣੀ ਮੱਝ ਆ ਘਰੋਂ।
ਹਾਂ, ਘਰ ਦੀ, ਉਹ ਤਾਂ ਮੈਂ ਪਤਾ ਬਾਈ, ਪਿੰਡ 'ਚ ਪਤਾ ਹੀ ਹੁੰਦਾ ਬੰਦੇ ਦਾ ਹਨਾ, ਕਿਹੜਾ ਵਪਾਰੀ ਤੇ ਕੀ ਹੈ। ਚੱਲ ਵਪਾਰੀ ਵੀ ਕਿਹੜਾ ਹਨਾ ਘਰੇ ਤਿਆਰ ਕਰਦੇ, ਆਪਣੇ ਵਰਗਿਆਂ ਤੋਂ ਉਹ ਖਰੀਦਦੇ ਆ। ਇਹ ਇੱਕ ਜਮਾ ਆਮ ਬੰਦਾ ਵੀਰੇ ਜਿਹੜਾ। ਤੇ ਸਿੰਬਰਾ
ਮਜਬੂਰੀ ਹੈ ਬਾਈ ਯਾਰ, ਆ ਕੇ ਚੋਣੀ ਪੈਂਦੀ ਆ ਭੱਠੇ ਤੋਂ। ਹਾਂ। ਵੀ ਆ ਵੀ ਚੋਈ ਜਾਂਦੇ, ਦੇਖ ਲੈ ਬਾਈ।
ਹਾਂ ਹਾਂ, ਬਾਈ ਦਾ ਦੇਖੋ ਯਾਰ, ਆਥਣ ਤੜਕੇ ਹੁਣ ਬਾਈ ਇੱਥੇ ਜਿਹੜੇ ਉਧਰ ਦੇ ਤਾਂ ਭਰਾ ਨੂੰ ਜਾਣਦੇ ਹੋਣਗੇ, ਭੱਠੇ ਤੇ ਬਾਈ ਡਿਊਟੀ ਕਰਦਾ ਹੈਗਾ, ਉੱਥੇ ਲੱਗਿਆ ਹੋਇਆ ਹੈਗਾ।
ਕਿਹੜਾ ਚੋਣੀ ਪੈਂਦੀ ਆ ਕੇ ਬਾਈ।
ਬਾਈ ਕਹਿੰਦਾ ਸ਼ਾਮ ਸਵੇਰੇ ਆਪ ਨੂੰ ਜਦੋਂ ਆ ਕੇ ਚੋਣੀ ਪੈਂਦੀ ਹੈ, ਫੇਰ ਪਸ਼ੂ ਉਵੇਂ ਦੁੱਧ ਨਹੀਂ ਦਿੰਦਾ। ਜੇ ਕੋਈ ਚੰਗੀ ਸੰਭਾਲ ਵਾਲਾ ਲੈ ਗਿਆ ਤੇ ਮੱਝ ਬਾਈ ਦੁੱਧ ਵਧੀਆ ਕੱਢ ਜੂ ਹਨਾ?
10-11 ਲੀਟਰ ਦੁੱਧ ਆਹ ਤੁਹਾਡੇ ਸਾਹਮਣੇ ਦੇਖ ਲੈ ਬਾਈ।
ਖੁੱਲ੍ਹਾ ਦੇ ਦੂਗੀ।
ਪੂਰੀ ਇੰਨੀ ਖੁਰਾਕ ਖਰੂਕ ਵੀ ਨਹੀਂ ਪੈਂਦੀ ਇਕੱਲੇ ਜਾਣੇ ਤੋਂ, ਪਤਾ ਕਿ ਪੈ ਗਈ ਕਿ ਨਾ ਪਈ ਆ, ਦੁੱਧ ਦੇਖ ਲਓ ਬਾਈ ਹੁਣ।
ਸਹੀ ਹੈ ਬਾਈ, ਸਹੀ ਹੈ।
ਟਾਈਮ ਦਾ ਨਾ ਹਿੱਲਦੀ ਕੋਈ ਨਹੀਂ, ਕੋਈ ਚਾਟ ਨਹੀਂ ਪਾਉਣ ਦੀ ਲੋੜ ਬਾਈ।
ਅੱਛਾ।
ਜਿਹੜੇ ਟਾਈਮ ਤੂੰ ਤੜਕੇ ਚੋਏਗਾ, ਉਸੇ ਟਾਈਮ ਹੀ ਹੱਥ ਨਿਕਲੂ ਬਾਈ।
ਅੱਛਾ।
ਹਾਂ, ਇਹੀ ਕੰਮ ਹੈ ਇਹਦਾ।
ਤੇ ਸਿੰਬਰਾ
ਭਾਰ ਭੂਰ ਦੀ ਸ਼ਿਕਾਇਤ ਕੋਈ ਵੀ ਆਵੇ, ਆਪਾਂ ਬੈਠੇ ਆ।
ਜਮਾ ਇੱਕ ਪੈਸੇ ਦਾ ਕੋਈ ਫਾਲਟ ਨਹੀਂ ਵੀ। ਚੱਲ ਵੀ ਹੁਣ ਯਾਰ ਹਨਾ ਬੱਚਾ ਮਰ ਗਿਆ। ਤੇ ਬਾਈ ਸਿੰਬਰਾ ਮੁੱਲ ਕੀ ਕਰਦਾ, ਜਾਇਜ਼ ਭਾਅ ਕਰਦੀਂ।
ਮੁੱਲ ਬਾਈ 88,000 ਰੁਪਇਆ ਲੈਣਾ ਆਪਾਂ ਬਾਈ ਇਹਦਾ। ਕੋਈ ਮਾਣ ਤਾਣ ਮੌਕੇ ਤੇ ਕਰਦਾ।
88,000 ਰੁਪਇਆ?
ਹਾਂਜੀ।
ਇਹਦੇ ਚੋਂ ਕੋਈ ਰਿਆਇਤ ਛੋਟ ਛੱਪਾ ਕੋਈ ਮੌਕੇ ਤੇ ਆ?
ਮੌਕੇ ਤੇ ਕਰਦਾ।
ਵੀਡੀਓ ਦੇ ਉੱਤੇ ਬਾਈ ਸਿੰਬਰ ਦਾ ਦੋਸਤੋ ਨੰਬਰ ਚੱਲੀ ਜਾਂਦਾ। ਪਿੰਡ ਬਾਈ ਦਾ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਦੋਸਤੋ। 88,000 ਚੋਂ ਬਾਈ ਕਹਿੰਦਾ ਜਾਇਜ਼ ਜਿਹਾ ਹੀ ਮਾੜਾ ਮੋਟਾ ਮਾਣ ਤਾਣ ਵੀਰੇ ਕਰੇਗਾ, ਹੈਂ?
ਹਾਂ ਬਾਈ, ਹਾਂ।
ਠੀਕ ਆ, 88 ਚੋਂ ਬਾਈ ਉਹੋ ਜਿਹਾ ਹੋ ਜਾਊਗਾ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰ ਲਿਓ, ਦੋ ਟਾਈਮ ਚਾਰ ਟਾਈਮ ਆਪਦੀ ਚੋ ਲਿਓ। ਤੇ ਆਹ ਦੁੱਧ ਬਾਈ ਕਹਿੰਦਾ ਤੁਸੀਂ ਵੀਰੇ ਚੈੱਕ ਕਰ ਲਓ।
ਹਾਂ, ਹੱਥ ਵੀ ਇੰਨਾ ਦਿਓ, ਇਦੋਂ ਵੱਧ
ਹਾਂ, 3.5, 4 ਕਿਲੋ ਬਾਈ ਕਹਿੰਦਾ ਦੁੱਧ ਇੱਕ ਟਾਈਮ ਦਾ ਦੇਈ ਜਾਂਦੀ ਹੈ, 3.5 ਕਿਲੋ ਹਨਾ?
ਹਾਂ।
ਠੀਕ ਆ ਵੀਰੇ, ਸੇਵਾ ਨਾਲ ਵੱਧ ਵੀ ਜਾਊ। ਸਤਿ ਸ਼੍ਰੀ ਅਕਾਲ ਵੀਰੇ, ਵੀਡੀਓ ਦੇਖਣ ਲਈ।